ਬੀਤੇ ਦਿਨ ਕੁਵੈਤ ਵਿੱਚ ਹੋਏ ਅਗਨੀਕਾਂਡ ਦੌਰਾਨ ਜ਼ਿਆਦਾਤਰ ਹਿੰਦੁਸਤਾਨੀ ਵਿਅਕਤੀਆਂ ਦੀ ਮੌਤ ਹੋਈ ਹੈ, ਜਿਨ੍ਹਾਂ ਵਿੱਚ ਪੰਜਾਬ ਦੇ ਹੁਸ਼ਿਆਰਪੁਰ ਦੇ ਨਾਲ ਸੰਬੰਧਿਤ ਪਿੰਡ ਕਾਕੋਂ ਦਾ ਨੌਜਵਾਨ ਦੱਸਿਆ ਜਾ ਰਿਹਾ ਹਿੰਮਤ ਰਾਏ, ਜੋ ਕਿ ਪੱਚੀ ਸਾਲ ਪਹਿਲਾਂ ਕੁਵੈਤ ਗਿਆ ਸੀ, ਜਿਹਦੀ ਉਮਰ ਤਰੇਹਠ ਸਾਲ ਦੱਸੀ ਜਾ ਰਹੀ ਹੈ। ਜਦੋਂ ਉਸਦੇ ਪਰਿਵਾਰ ਨੂੰ ਉਹਦੀ ਮੌਤ ਦੀ ਖਬਰ ਮਿਲੀ, ਉਹਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਪਰਿਵਾਰ ਦਾ ਬੁਰਾ ਹਾਲ ਹੋ ਰਿਹਾ ਰੋ ਰੋ ਕੇ, ਕਿਉਂ ਇੱਕੋ ਵਿਅਕਤੀ ਸੀ ਜੋ ਕਿ ਪਰਿਵਾਰ ਵਿੱਚ ਕਮਾਉਣੇ ਵਾਲਾ ਸੀ, ਜਿਹਦਾ ਪਰਿਵਾਰ ਦਾ ਗੁਜ਼ਾਰਾ ਚੱਲ ਰਿਹਾ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਗਮਹੀਨ ਤਸਵੀਰਾਂ ਤੇ ਕੀ ਕਹਿ ਰਹੇ ਨੇ ਪਰਿਵਾਰ ਦੇ ਮੈਂਬਰ, ਮ੍ਰਿਤਕ ਦੀ ਪਤਨੀ ਕੀ ਕਹਿ ਰਹੀ ਹੈ, ਮ੍ਰਿਤਕ ਦਾ ਦਮਾਦ ਕੀ ਜਾਣਕਾਰੀ ਦੇ ਰਿਹਾ ਅਤੇ ਉਹਦੇ ਪਿੰਡ ਵਾਸੀ ਕੀ ਕਹਿ ਰਹੇ ਨੇ ਤੇ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਉਹਦੇ ਪਰਿਵਾਰ ਦੀ ਕੋਈ ਮਦਦ ਕੀਤੀ ਜਾਵੇ ਤਾਂ ਜੋ ਪਰਿਵਾਰ ਦਾ ਗੁਜ਼ਾਰਾ ਹੋ ਸਕੇ, ਰੋਟੀ ਜੋਗੀ ਹੋ ਸਕਣ।
ਇਹ ਸਾਨੂੰ ਕੱਲ੍ਹ ਇੱਕ ਸਵੇਰੇ ਫੋਨ ਆਇਆ ਸੀ ਕਿਸੇ ਦਾ ਸਵੇਰੇ ਸਵੇਰੇ, ਪਰ ਕੰਪਨੀ ਤੋਂ ਨਹੀਂ, ਕਿਸੇ ਬੰਦੇ ਦਾ ਹੀ ਆ ਰਿਹਾ ਸੀਗਾ। ਤਾਂ ਉਹਨਾਂ ਨੇ ਇੱਕ ਮੈਨੂੰ ਕਿਹਾ ਵੀ ਮੇਰੇ ਕਿਸੇ ਉਹਨਾਂ ਨੇ, ਉਹ ਸ਼ਾਇਦ ਮੈਨੂੰ ਵੀ ਜਾਣਦੇ ਹੋਣ, ਪਰ ਮੈਨੂੰ ਪਤਾ ਨਹੀਂ ਇਸ ਗੱਲ ਦਾ। ਤਾਂ ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕੀਤੀ। ਕਹਿੰਦੇ ਤੁਸੀਂ ਕੌਣ ਬੋਲਦੇ? ਮੈਂ ਇਹਨਾਂ ਦਾ ਨਾਂ ਲਿਆ। ਕਹਿੰਦੇ ਹਿੰਮਤ ਰਾਜ ਦੀ ਵਾਈਫ ਬੋਲਦੇ ਆ? ਮੈਂ ਕਿਹਾ ਹਾਂਜੀ। ਕਹਿੰਦੇ ਤੁਸੀਂ ਹੋਰ ਕਿਸੇ ਨਾਲ ਗੱਲ ਕਰਾ ਦਿਓ। ਮੇਰਾ ਬੇਟਾ ਆ ਛੋਟਾ ਜਿਹਾ, ਉਹ ਵੀ ਸੁੱਤਾ ਪਿਆ ਸੀਗਾ। ਤਾਂ ਮੈਂ ਫਿਰ ਉਹਨਾਂ ਗੱਲ ਕਿ ਉਹ ਬੋਲਣ ਲੱਗ ਪਏ, ਕਹਿੰਦੇ ਐਵੇਂ ਬੇਵਕੂਫਾਂ ਵਾਂਗਰ ਕਹਿੰਦੇ ਗੱਲ ਕਰੀ ਜਾਂਦਾ ਆ ਬਈ, ਕਹਿੰਦੇ ਪਤਾ ਨਹੀਂ ਬਈ ਕੀ ਗੱਲ, ਉਹ ਗੱਲ ਮੰਮੀ ਇੱਦਾਂ ਕਹਿੰਦੇ ਆ। ਮੈਂ ਫਿਰ ਮੈਂ ਇੱਕ ਸਾਡੇ ਪਿੰਡ ਦਾ ਮੁੰਡਾ ਸਲੇਮਪੁਰ ਦਾ, ਮੈਂ ਫਿਰ ਉਹਨੂੰ ਫੋਨ ਲਾਇਆ। ਉਹ ਕਹਿੰਦੇ ਅੰਕਲ ਜੀ ਠੀਕ ਠਾਕ ਵਾ, ਉਹ ਹੋਸਪਿਟਲ ਦਾਖਲ ਹੋਇਆ ਐਮਰਜੈਂਸੀ 'ਚ, ਵੀ ਠੀਕ ਆ, ਮੈਂ ਦੇਖ ਕੇ ਆਉਣਾ ਉਹਨਾਂ ਨੂੰ। ਤਾਂ ਫਿਰ ਅਸੀਂ ਕਾਫੀ ਵਾਰੀ ਫੋਨ ਫੋਨ ਲਗਾਇਆ, ਤਾਂ ਉਹਨੇ ਕਿਹਾ ਵੀ ਮੈਂ ਦੇਖਦਾ ਹੋਸਪਿਟਲ 'ਚ ਵੀ ਵੀ ਬਹੁਤ ਇਸ ਤਰ੍ਹਾਂ ਦੇ ਕੇਸ ਹੋ ਗਏ ਆ, ਵੀ ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਹੋਸਪਿਟਲ ਦੇ ਵਿੱਚ ਵਾ ਉਹ। ਤਾਂ ਫਿਰ ਉਹ ਕਿਸੇ ਹੋਰ ਦਾ ਜਿਹਦਾ ਸਾਨੂੰ ਸਵੇਰੇ ਫੋਨ ਆਇਆ ਸੀਗਾ ਨਾ, ਫਿਰ ਉਹਨਾਂ ਦਾ ਹੀ ਫੋਨ ਫਿਰ ਗਿਆਰਾਂ ਕੁ ਵਜੇ ਨਾਲ ਆ ਗਿਆ। ਤਾਂ ਫਿਰ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਮੇਰੀ ਬੇਟੀ ਨਾਲ ਹੀ ਗੱਲ ਹੋਈ ਉਹਨਾਂ ਦੀ। ਅਜੇ ਤਾਂ ਕੋਈ ਨਹੀਂ, ਹੁਣ ਕਰੂਗੀ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਹੁਣ ਦੇਖੂਗੇ। ਸਾਡੀ ਕੋਈ ਘਰ 'ਚ ਕਮਾਉਣੇ ਵਾਲਾ ਕੋਈ ਬੰਦਾ ਹੈ ਨਹੀਂ। ਬੇਟਾ ਮੇਰਾ ਛੋਟਾ ਆ, ਸੋਲਾਂ ਸਾਲਾਂ ਦਾ, ਦਸਵੀਂ ਕਲਾਸ 'ਚ ਪੜ੍ਹਦਾ ਆ। ਹੁਣ ਮੈਂ ਵੀ ਆਪਣੀ ਜ਼ਿੰਦਗੀ ਕੱਟਣੀ ਆ। ਨਹੀਂ, ਬੇਟੇ ਦੀ ਵੀ ਅਜੇ ਸਾਰੀ ਪੜ੍ਹਾਈ ਲਿਖਾਈ, ਸਾਰੀ ਜ਼ਿੰਮੇਵਾਰੀ ਸਾਡੇ ਸਿਰ 'ਤੇ ਹੀ ਆ। ਹੁਣ ਪ੍ਰਸ਼ਾਸਨ ਕੁਛ ਕਰੇਗਾ ਤਾਂ ਤਦੇ ਹੀ ਸਾਡਾ ਬੇਟਾ ਗਾਹਾਂ ਅੱਗੇ ਜਾਏਗਾ। ਹੂੰ।
ਤੇ ਪਰਿਵਾਰ 'ਚ ਹੁਣ ਕੌਣ ਕੌਣ ਰਹਿ ਗਿਆ ਜੀ ਉਹਦੇ ਵਿੱਚ?
ਬਸ ਮੇਰੇ ਮੈਂ ਇਕੱਲੀ, ਇੱਕ ਮੇਰਾ ਬੇਟਾ ਆ। ਹਾਂਜੀ, ਦੋ ਮੇਰੀਆਂ ਬੇਟੀਆਂ ਆ, ਉਹਨਾਂ ਦੀ ਮੈਰਿਜ ਹੋ ਗਈ ਓ ਆ।
ਚੋਂ ਸੇਮ ਕਾਲ ਹੀ ਗਿਆਰਾਂ ਕੁ ਵਜੇ ਸਾਨੂੰ ਲੱਗ ਕੇ ਆਈ ਆ ਅਤੇ ਅਸੀਂ ਕਨਫਰਮ ਹੋ ਕਹਿੰਦਾ ਕਨਫਰਮ ਆ, ਫਿਰ ਹੀ ਪਤਾ ਲੱਗਾ ਸਾਨੂੰ।
ਪਰ ਪਤਾ ਲੱਗਿਆ ਕਿ ਪਰਿਵਾਰ ਦੇ ਵਿੱਚ ਕਮਾਉਣ ਵਾਲੇ ਇਕੱਲੇ ਹੀ ਸੀਗੇ?
ਹਾਂਜੀ, ਉਹ ਫਾਦਰ ਇਕੱਲੇ ਹੀ ਸੀ ਅਤੇ ਦੋ ਬੇਟੀਆਂ ਵਾ, ਉਹ ਵਿਆਹੀਆਂ ਹੋਈਆਂ ਅਤੇ ਆਹ ਛੋਟਾ ਭਰਾ ਵਾ, ਇਹ ਦਸਵੀਂ 'ਚ ਪੜ੍ਹਦਾ ਹਾਲੇ।
ਉਹਨਾਂ ਦੇ ਇਸ ਜਹਾਨ ਤੋਂ ਜਾਣ ਦਾ ਬੜਾ ਵੱਡਾ ਘਾਟਾ ਪਿਆ ਹੈਗਾ। ਹੁਣ ਪਰਿਵਾਰ ਦਾ ਗੁਜ਼ਾਰਾ ਅ, ਕਿਸ ਤਰ੍ਹਾਂ ਜਿਹੜਾ ਉਹ ਲੱਗਦਾ ਕਿ ਹੋਵੇਗਾ, ਕਿ ਕੀ ਕੋਈ ਮੰਗ ਸਰਕਾਰ ਤੋਂ ਕੋਈ ਅਪੀਲ?
ਇਹੀ ਕਹਿੰਦੇ ਕਿ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਬਿਲਕੁਲ, ਅਤੇ ਕੋਈ ਕਮਾਉਣ ਵਾਲਾ ਇੱਕੋ ਹੀ ਸਾਧਨ ਸੀਗਾ ਅਤੇ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਉਹ ਛੋਟਾ ਬੱਚਾ ਹਜੇ।
ਜੀ। ਜੀ, ਐਡਮਿਨਿਸਟ੍ਰੇਸ਼ਨ ਵੱਲੋਂ ਅ, ਸਹਿਯੋਗ ਮਿਲ ਰਿਹਾ ਜੀ?
ਅਤੇ ਹਜੇ ਤਾਂ ਕੋਈ ਨਹੀਂ ਆਇਆ ਅਤੇ ਬਸ ਸਿਰਫ ਕੱਲ੍ਹ ਤਹਿਸੀਲਦਾਰ ਹੀ ਆਏ ਸੀ ਅਤੇ ਉਹਨਾਂ ਨੇ ਜਸਟ ਇਹੀ ਦੱਸਿਆ ਕਿ ਬੋਡੀ ਆ ਰਹੀ ਬਸ।
ਕੋਈ ਅਫਸਰ, ਕੋਈ ਅਧਿਕਾਰੀ, ਕੋਈ ਸਿਆਸੀ ਪਾਰਟੀ? ਜੀ। ਇਹ ਕੌਣ, ਇਹ ਕੀ ਨਾਮ ਸੀ ਜੀ?
ਹਿੰਮਤ ਰਾਜ ਸੀ ਨਾਂ ਉਹਨਾਂ ਦਾ। ਹਿੰਮਤ ਰਾਜ।
ਇਹ ਕਿੰਨੀ ਕੁ ਉਮਰ ਸੀਗੀ ਅ,
ਇਹਨਾਂ ਦੀ ਉਮਰ ਸੀਗੀ ਕੋਈ ਚਾਲੀ ਪੰਤਾਲੀ ਸਾਲ ਤੋਂ ਉੱਪਰ।